ਨੇ ਕਿੱਥੋਂ ਕਿੱਥੋਂ ਜਿਹੜੇ ਬੰਦੇ ਆਏ ਨੇ ਜਾਂ ਕਿੱਥੋਂ ਕਿੱਥੋਂ ਜਿਹੜਾ ਲੋਕਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਤੁਹਾਡੀ ਚੇਅਰਮੈਨ ਨੂੰ ਲੈ ਕੇ ਅੱਜ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਅਰਵਿੰਦ ਕੇਜਰੀਵਾਲ ਜੀ ਦਾ ਉਨੀਛ ਜੋਤੀਆ ਜੀ ਦਾ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਸਾਡੇ ਐਮਪੀ ਮੀਤ ਹੇਰ ਜੀ ਤੇ ਦੋਨੋਂ ਹੀ ਸਾਡੇ ਐਮਐਲਏ ਲਾਹ ਪਾਈ ਕਲਵੰਤ ਪੰਡੋਰੀ ਤੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਮੈਂ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦਾ ਜਿਹੜਾ ਮੈਨੂੰ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਤੇ ਪਲੈਨਿੰਗ ਬੋਰਡ ਦੀ ਚੇਅਰਮੈਨ ਨੀ ਦਿੱਤੀ ਮੈਂ ਪੂਰਾ ਯਕੀਨ ਦਿਵਾਉਣਾ ਮੈਂ ਆਪਣੀ ਇਮਾਨਦਾਰੀ ਤੇ ਤਨਦੇਹੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗਾ ਇਸ ਤੋਂ ਪਹਿਲਾਂ ਤੁਹਾਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਲਾਇਆ ਗਿਆ ਸੀ ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਇਹ ਕੁਝ ਲੋਕਾਂ ਨੇ ਇਤਰਾਜ਼ ਵੀ ਕੀਤੇ ਸੀ ਤੁਹਾਡੇ ਪਾਰਟੀ ਬੰਕਰਾਂ ਦੀ ਦੋ ਦੋ ਚੇਅਰਮੈਨ ਨੇ ਕਲੀਅਰ ਕਰਦਣਾ ਅੱਜ ਤੁਸੀਂ ਵਧੀਆ ਸਵਾਲ ਕਰਿਆ ਜੀ ਮਾਰਕੀਟ ਕਮੇਟੀ ਦਾ ਮੈਂ ਚੇਅਰਮੈਨ ਸੀ ਚੇਅਰਮੈਨ ਲੱਗਣ ਤੋਂ ਬਾਅਦ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਲਾ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਲੱਗੇ ਆ ਸਾਰਿਆਂ ਨੂੰ ਹੀ ਪਲ ਮੈਂ ਇੱਧਰ ਸਾਈਨ ਕਰਨ ਤੋਂ ਪਹਿਲਾਂ ਉੱਧਰ ਅਸਤੀਫਾ ਦਿੱਤਾ ਮਾਰਕੀਟ ਕਮੇਟੀ ਤੋਂ ਉੱਧਰ ਮੇਰਾ ਕੋਈ ਵੀ ਭਰਾ ਆ ਕੇ ਜਰਮੈਨੀ ਤੇ ਸਾਡੇ ਵਰਕਰਾਂ ਨੂੰ ਘਰ ਸਕਦਾ ਹਾਂ। ਹਾਂ ਜੀ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਕਿਸ ਤਰ੍ਹਾਂ ਦਾ ਕੋਈ ਪਾਇਆ ਜਾ ਰਿਹਾ ਮਾਹੌਲ ਤਾਂ ਤੁਸੀਂ ਦੇਖ ਹੀ ਰਹੇ ਹੋ ਜਿਹੜੀ ਆਪਣੇ ਸਾਰੇ ਜ਼ਿਲ੍ਹੇ ਦੇ ਬਠਿੰਡੇ ਤੋਂ ਸਾਰੇ ਜਿੱਥੇ ਮੇਰਾ ਪਿਆਰ ਆ ਪੂਰੇ ਪੰਜਾਬ 'ਚ ਸਾਰੇ ਵਰਕਰ ਪਹੁੰਚੇ ਆ ਬਾਈ ਮੀਤ ਦਾ ਹੁਣ ਫੋਨ ਆਇਆ ਉਹ ਸੰਗਰੂਰ ਆ ਗਏ ਨੇ ਚੰਡੀਗੜ੍ਹ ਸੀਗੇ ਅ 10-20 ਮਿੰਟ ਚ ਆ ਜਾਣਗੇ ਲਾਹਵ ਸਿੰਘ ਜੀ ਵੀ ਆ ਰਹੇ ਨੇ ਕਲਵਾਨ ਸਿੰਘ ਜੀ ਆ ਰਹੇ ਨੇ ਤੇ ਸਾਰੇ ਆਪਣੇ ਸਟੇਟ ਦੇ ਚੇਅਰਮੈਨ ਬਸਰ ਜੀ ਹੋਵੇ ਜਿੱਦਾਂ ਸਾਬ ਮੈਂ ਕਿਹਦਾ ਕਿਹਦਾ ਨਾਮ ਲਾਵਾਂ ਸਾਰੇ ਜ਼ਿਲ੍ਹਾ ਪ੍ਰਧਾਨ ਉਹ ਆ ਕੇ ਵਧਾਈ ਦੇ ਕੇ ਗਏ ਨੇ ਪੰਘੂ ਸਾਹਿਬ ਤੁਸੀਂ ਇਹ ਅੱਜ ਤਾਜ ਪੋਸ਼ੀ ਦਾ ਜਿਹੜਾ ਸਮਾਗਮ ਸੀ ਇਹਨਾਂ ਸਾਧਰੇ ਕਿਉਂ ਰੱਖਿਆ ਜੀ 9 ਵਜੇ ਇਹ ਜਿਹੜਾ ਹੈਗਾ ਸਾਧਰੇ ਦਾ ਤਾਂ ਭਾਈ ਮੀਤ ਨੂੰ ਪਹਿਲਾਂ ਕੋਈ ਕੰਮ ਸੀਗਾ ਉਹਨਾਂ ਨੇ ਜਾਣਾ ਸੀ ਫਿਰ ਉਹ ਚਲੋ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਆਪਾਂ ਪ੍ਰੋਗਰਾਮ ਸਹੀ ਉਸਤੀ ਕਰ ਲੀਏ ਉਹ ਰਾਸਤੇ ਚੱਲੇ ਹੋਇਆ ਥੋੜੇ ਜਿਹੀ देर ਸਵੇਰ ਹੋ ਜਾਂਦੀ ਆ ਮੈਂ মিডিਆ ਤੋਂ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦਾ ਨਹੀਂ মিডিਆ ਤੋਂ ਨਹੀਂ ਸਰ ਕਈ ਪੰਜਾਬ ਦੇ ਚੇਅਰਮੈਨ ਆ ਤੁਸੀਂ 9 ਵਜੇ ਇੱਥੇ ਬੁਲਾ ਲਏ ਸੀ ਉਹ ਚਲੇ ਗਏ ਨਹੀਂ ਨਹੀਂ 9 ਵਜੇ ਤਾਂ ਨਹੀਂ 9:30 ਵਜੇ ਆਏ ਸੀ ਕੋਈ ਗੱਲ ਨਹੀਂ ਤੁਸੀਂ ਤਾਜਬੋਸ਼ੀ ਕਰ ਲਈ ਜਾਂ ਕਰਨੀ ਹੈ ਜਿਹਲੇ ਐਮਪੀ ਸਾਹਿਬ ਦੀ ਵੇਟ ਕਰ ਰਿਆ ਥੋੜੀ 20 ਮਿੰਟ ਜਿਹੜੀ ਤੁਹਾਡੀ ਤਾਜਬੋਸ਼ੀ ਆ ਉਹ ਮੈਂਬਰ ਪਾਰਲੀਮੈਂਟ ਕਰਾਉਣ ਗਿਆ ਕੇ ਓਕੇ ਜਿਹੜੇ ਬਰਸ਼ਟਰ ਗਏ ਏਦੋਂ ਪਹਿਲਾਂ ਚਲੇ ਗਏ ਸਰ ਉਹ ਫਿਰ ਉਹ ਵੀ ਪਿਆਰ ਦੇ ਚੋਕਲਾ ਵਧਾਈ ਦੇਣ ਆਏ ਸੀ ਪਿਆਰ ਵੰਡਦੇ ਆ ਸਰ ਜਿਹੜਾ ਤੁਸੀਂ ਅਸਤੀਫਾ ਦਿੱਤਾ ਹੈਗਾ ਇਹ ਪਾਰਟੀ ਨੇ ਉਸ ਤੋਂ ਦਵਾਇਆ ਗਿਆ ਪ੍ਰੈਸ਼ਰਾਈਜ਼ ਕਰਕੇ ਜਾਂ ਤੁਸੀਂ ਆਪ ਦੇ ਪੱਧਰ ਤੇ ਦਿੱਤਾ ਆ ਯਾ ਅਵਿੰਦਰ ਜੀ ਤੁਸੀਂ ਸਿਆਣੇ ਬੰਦੇ ਹੋ ਜੀ ਕੋਈ ਵੀ ਬੰਦਾ ਸਰਕਾਰੀ ਤਨਖਾਹਾਂ ਤੋਂ ਲੈ ਨਹੀਂ ਸਕਦਾ ਜੀ ਜਦੋਂ ਤੁਸੀਂ ਅਗਲੀ ਸਰਕਾਰੀ ਅਹੁਦਾ ਜੁਆਇਨ ਕਰ ਲੈਣਾ ਉਹ ਪਾਰਟੀ ਦੇ ਅਹੁਦੇ ਤੁਸੀਂ ਦੋ ਰੱਖ ਸਕਦੇ ਬਸ ਤਾਂ ਉਹ ਵੀ ਨਹੀਂ ਰੱਖ ਸਕਦੇ ਨਹੀਂ ਰੱਖਣੇ ਚਾਹੀਦੇ ਹਨਾ ਕਿਸੇ ਹੋਰ ਭਰਾ ਨੂੰ ਮੌਕਾ ਮਿਲਣਾ ਚਾਹੀਦਾ ਮੈਂ ਖੁਦ ਹੀ ਉਹ ਤੋਂ ਅਸਤੀਫਾ ਦਿੱਤਾ ਤਾਂ ਕਿ ਤੁਸੀਂ ਆਪ ਦੀ ਥਾਂ ਤੇ ਉੱਥੇ ਜਿਹਨੂੰ ਚੇਅਰਮੈਨ ਕਰੋਗੇ ਉਹਨੂੰ ਕੋਈ ਰეკਮੈਂਡ ਕਰਦੇ ਹਾਂ ਕਿਸੇ ਦਾ ਨਾਮ ਜਾਂ ਉਹ ਪਾਰਟੀ ਹਾਈ ਕਮਾਂਡ ਦੇ ਨਿਕਲਣਾ ਇਹ ਜਿਹੜਾ ਮੌਕਾ ਦਾ ਤੁਸੀਂ ਐਡਾ ਵੱਡਾ ਸਾਹਮਣੇ ਜਾ ਰਹੇ ਹੋ ਜਿਹੜਾ ਇੱਕ ਬਹੁਤ ਵੱਡਾ ਇੱਕ ਅਹਿਮ ਮੌਕਾ ਹੈਗਾ ਕਿਹੋ ਜੀਆਂ ਯੋਜਨਾਵਾਂ ਨੂੰ ਲੈ ਕੇ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਦੇਖੋ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਏ ਨੂੰ 4 ਸਾਲ ਹੋ ਗਏ ਲਗਭਗ ਸਾਰੇ ਕੰਮ ਹੋ ਗਏ ਨੇ ਪਰ ਫਿਰ ਵੀ ਸਾਰੇ ਨਹੀਂ ਹੁੰਦੇ ਹੁੰਦੇ ਰਹਿ ਜਾਂਦੇ ਆ ਜਿਵੇਂ ਮਾਨ ਸਾਹਿਬ ਨੇ ਕਿਹਾ ਸੀ ਕਿ ਸਰਕਾਰ ਸਾਡੀ ਪਿੰਡਾਂ ਤੋਂ ਲੋਕਾਂ ਤੋਂ ਸਾਡੇ ਵਰਕਰਾਂ ਤੋਂ ਪੁੱਛ ਕੇ ਚੱਲੂਗੀ ਮੈਂ ਵੀ ਉਦਾਂ ਹੀ ਹਜੇ ਮੈਂ ਉਦਾਂ ਸੰਭਾਲਿਆ ਜਿਵੇਂ ਸਾਡੇ ਸ਼ਹਿਰ ਦੀ ਜ਼ਿਲ੍ਹੇ ਦੀ ਮੇਰੇ ਭਰਾ ਸਾਰੇ ਖੜੇ ਆ ਇਹ ਕੋਈ ਮੰਗ ਰੱਖਣਗੇ ਉਵੇਂ ਡਿਸਟ੍ਰਿਕਟ ਪਲੈਨਿੰਗ ਬੋਰਡ ਦੀ ਕਮੇਟੀ ਨੂੰ ਚੇਰ ਕਰਕੇ ਸ਼ਹਿਰ ਲਈ ਕੁਝ ਨਾ ਕੁਝ ਵਧੀਆ ਪਲੈਨਿੰਗ ਕਰਕੇ ਕਰਾਂਗੇ ਸਾਰੇ ਜ਼ਿਲ੍ਹੇ ਲਈ ਇਸ ਚੇਅਰਮੈਨ ਦੀ ਲਈ ਕੋਈ ਬੋੜਾ ਭਾਜਪਾ ਦਾ ਇੱਕ ਵੱਡਾ ਕੱਦਦਾਬਰ ਆਗੂ ਵੀ ਸ਼ਾਮਿਲ ਹੋਇਆ ਸੀ ਬਟ ਉਹ ਇਸ ਚੀਜ਼ ਦੇ ਵਿੱਚ ਵੀ ਰੋਸ ਚ ਬੈਠੇ ਨੇ ਕੀ ਕਰਨਾ ਚਾਹੁੰਦੇ ਨਹੀਂ ਜੀ ਉਹ ਤਾਂ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਭਰਾ ਨੇ ਵਧਾਈਆਂ ਦੇ ਕੇ ਗਏ ਨੇ ਇਹੋ ਜੀ ਕੋਈ ਗੱਲ ਨਹੀਂ ਹੈ ਅਫਵਾਹਾਂ ਨੇ ਸਭ ਨੂੰ ਮਾਨ ਸਨਮਾਨ ਦਿੱਤਾ ਠੀਕ ਤੇ ਮੈਂ